ਕੋਈ ਘਰ ਦੀ ਵਜਾਉਂਦਾ ਬੈਲ ਤਾਂ ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਹੋ ਜਾਓ ਸਾਵਧਾਨ, ਕਿਉਂਕਿ ਪੰਜਾਬ ਦੇ ਵਿੱਚ ਘੁੰਮ ਰਿਹਾ ਹੁਣ ਇੱਕ ਨਵਾਂ ਲੁਟੇਰਾ ਗੈਂਗ। ਫੇਰ ਨਾ ਕਿਹੋ ਲੁੱਟੇ ਗਏ, ਫੇਰ ਨਾ ਕਿਹੋ ਅਸੀਂ ਕਰੀਏ ਤਾਂ ਕਰੀਏ ਕੀ। ਇਹ ਖਬਰ ਹੁਣ ਹਰ ਕਿਸੇ ਤੱਕ ਪਹੁੰਚਾ ਦਿਓ, ਕਿਉਂਕਿ ਤੁਹਾਡੀ ਜਾਨ ਦੀ, ਤੁਹਾਡੇ ਮਾਲ ਦੀ ਸੁਰੱਖਿਆ ਦੇ ਲਈ ਇਹ ਖਬਰ ਹਰ ਕਿਸੇ ਤੱਕ ਪਹੁੰਚਾਣੀ ਬਹੁਤ ਜ਼ਰੂਰੀ ਹੈ। ਦਰਅਸਲ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ, ਜਿੱਥੇ ਕਿ ਸੰਗਰੂਰ ਦੇ ਪਿੰਡ ਭੱਦਲਵੜ ਦੇ ਵਿੱਚ ਰਾਤ ਦੇ ਸਮੇਂ ਇੱਕ ਘਰ ਦੀ ਇੱਕ ਮਹਿਲਾ ਦੇ ਵੱਲੋਂ ਬੈਲ ਵਜਾਈ ਗਈ। ਜਦੋਂ ਬਾਹਰ ਮਹਿਲਾ ਦੇ ਵੱਲੋਂ ਬੈਲ ਵਜਾਈ ਜਾਂਦੀ ਆ ਤਾਂ ਘਰ ਦੇ ਦਰਵਾਜ਼ਾ ਨਹੀਂ ਖੋਲ੍ਹਦੇ, ਬਲਕਿ ਘਰ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖਦੇ ਨੇ, ਪਹਿਚਾਣਦੇ ਨੇ, ਤਾਂ ਦੇਖਦੇ ਨੇ ਕਿ ਇਹ ਤਾਂ ਸਾਡੀ ਕੋਈ ਜਾਣ ਪਹਿਚਾਣ ਦੀ ਨਹੀਂ। ਤਾਂ ਥੋੜ੍ਹੀ ਦੇਰ ਦੇ ਵਿੱਚ ਇੱਕ ਟੈਂਪੂ ਆਟੋ ਇੱਕ ਘੁੰਮਦਾ ਹੋਇਆ ਨਜ਼ਰ ਆਉਂਦਾ, ਜਿਸ ਦੇ ਵਿੱਚ ਉਸ ਮਹਿਲਾ ਦੇ ਸਾਥੀ ਨਜ਼ਰ ਆਉਂਦੇ ਨੇ। ਉਹ ਕੌਣ ਸੀ? ਉਹ ਸੀ ਲੁਟੇਰੇ ਗੈਂਗ ਦੇ ਮੈਂਬਰ। ਤਾਂ ਮਹਿਲਾ ਨੂੰ ਅੱਗੇ ਕਰ ਦਿੰਦੇ ਨੇ, ਫਿਰ ਉਸ ਤੋਂ ਬਾਅਦ ਜਦੋਂ ਕੋਈ ਦਰਵਾਜ਼ਾ ਖੋਲ੍ਹ ਦਿੰਦਾ, ਗੇਟ ਖੋਲ੍ਹ ਦਿੰਦਾ, ਉਸ ਤੋਂ ਬਾਅਦ ਪਿੱਛੋਂ ਆ ਕੇ ਉਹ ਸਾਰੇ ਜਣੇ ਧਾਵਾ ਬੋਲ ਦਿੰਦੇ ਨੇ, ਲੁੱਟ ਲੈਂਦੇ ਨੇ। ਤਾਂ ਪੰਜਾਬ ਦੇ ਵਿੱਚ ਅਜਿਹਾ ਗੈਂਗ ਘੁੰਮ ਰਿਹਾ, ਬੜੀ ਹੀ ਸਾਜ਼ਿਸ਼ ਦੇ ਨਾਲ, ਬੜੀ ਹੀ ਚਲਾਕੀ ਦੇ ਨਾਲ ਇਹ ਲੁਟੇਰਾ ਗੈਂਗ ਲੋਕਾਂ ਨੂੰ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਸੀਸੀਟੀਵੀ ਦੇ ਵਿੱਚ ਤਸਵੀਰਾਂ ਕੈਦ ਹੋ ਚੁੱਕੀਆਂ, ਪੁਲਿਸ ਦੇ ਕੋਲ ਮਾਮਲਾ ਪਹੁੰਚ ਚੁੱਕਿਆ। ਕੀ ਕੁਝ ਕਹਿ ਰਹੇ ਨੇ ਘਰ ਦੇ ਉਹ ਲੋਕ ਜਿਨ੍ਹਾਂ ਦੇ ਘਰ ਦੀ ਬੈਲ ਵਜਾਈ ਗਈ ਸੀ, ਤੇ ਪਿੰਡ ਦੇ ਲੋਕ ਕੀ ਕੁਝ ਕਹਿ ਰਹੇ ਨੇ, ਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਅਧਿਕਾਰੀ ਸੀਸੀਟੀਵੀ ਫੁਟੇਜ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਕਿਹੋ ਜਿਹੀ ਕਾਰਵਾਈ ਕਰ ਰਹੇ ਨੇ, ਸਾਰਿਆਂ ਦੀ।
ਚਲੋ ਚਲੋ।
ਹਾਂਜੀ ਸਰ, ਕੀ ਹੈ ਪੂਰਾ ਮਾਮਲਾ ਜੀ?
ਹਾਂਜੀ, ਮਸਲਾ ਇਹ ਹੈ ਜੀ, ਆਪਣੇ ਸ਼੍ਰੀ ਨਵਦੀਪ ਸਿੰਘ ਜੀ ਨੇ ਭਦਲਵੜ ਪਿੰਡ ਦੇ, ਉਹਨਾਂ ਨੇ ਦਰਖਾਸਤ ਦਿੱਤੀ ਹੈ ਸਾਡੀ ਚੌਂਕੀ ਭਲਵਾਨ 'ਚ ਵੀ 22 ਸਤੰਬਰ ਦੀ ਰਾਤ ਨੂੰ 11:30 ਵਜੇ ਤਕਰੀਬਨ ਇੱਕ ਲੇਡੀ ਜਿਹੜੀ ਆਉਂਦੀ ਹੈ ਅਤੇ ਉਹਨਾਂ ਦਾ ਡੋਰ ਬੈਲ ਖੜਕਾਉਂਦੀ ਹੈ ਅਤੇ ਉਸ ਤੋਂ ਬਾਅਦ ਉੱਥੋਂ ਚਲੀ ਜਾਂਦੀ ਹੈ। ਅਤੇ ਇਹ ਜਿਹੜਾ ਪੂਰਾ ਮਾਮਲਾ ਹੈ ਜੀ, ਇਹਦੇ ਵਿੱਚ ਅਸੀਂ ਸਾਰੀ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ। ਉਹਨਾਂ ਦੀ ਕੰਪਲੇਂਟ ਨੂੰ ਬੜੀ ਡੂੰਘਾਈ ਨਾਲ ਅਸੀਂ ਪੜਤਾਲ ਕਰਦੇ ਹੋਏ ਇਹ ਕਿਸ ਵਜ੍ਹਾ ਤੋਂ ਉੱਥੇ ਆਏ, ਇਹ ਕਿਹੜੇ ਬੰਦੇ ਨੇ, ਅਤੇ ਉਹਨਾਂ ਦੀ ਪੜਤਾਲ ਅਸੀਂ ਕਰ ਰਹੇ ਹਾਂ। ਜੋ ਵੀ ਇਸ ਕੇਸ 'ਚ ਸਾਹਮਣੇ ਆਊਗੀ ਚੀਜ਼, ਉਹ ਤੁਹਾਡੇ ਸਾਰਿਆਂ ਸਾਹਮਣੇ ਲਿਆਂਦੀ ਜਾਊਗੀ। Thank you.
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਂ ਸੰਦੀਪ ਸਿੰਘ ਹੈ ਜੀ।
ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਤਾਇਆ ਜੀ ਦੇ ਬੇਟੇ ਨੇ ਜੀ।
ਕੀ ਕਹੋਗੇ ਜੋ ਇਹ ਘਟਨਾ ਵਾਪਰੀ ਹੈ?
ਇਹ ਤਾਂ ਦੇਖੋ, ਇਹ ਤਾਂ ਕੋਈ ਨਵਾਂ ਗਰੋਹ ਹੈ ਜੀ, ਜਿਹੜਾ ਮਤਲਬ ਅਚਾਨਕ ਕਿਸੇ ਲੇਡੀਜ਼ ਨੂੰ ਪਹਿਲਾਂ ਭੇਜਦੇ ਨੇ ਕਿ ਤੁਸੀਂ ਡੋਰ ਨੌਕ ਕਰੋ ਜਾਂ ਰਿੰਗ ਵਜਾਓ, ਕੋਈ ਗੇਟ ਖੋਲ੍ਹੇ ਅਤੇ ਬਾਅਦ ਦੇ ਵਿੱਚ ਉਹ ਘਟਨਾ ਨੂੰ ਆਪਾਂ ਅੰਜਾਮ ਦਈਏ। ਬਾਕੀ ਉਹ ਜਿੰਨੇ ਬੰਦੇ ਸੀਗੇ ਉਹ ਰਹੇ ਵੀ ਪਿੱਛੇ, ਸਿਰਫ ਉਹਨਾਂ ਇੱਕ ਲੇਡੀਜ਼ ਹੀ ਅੱਗੇ ਭੇਜੀ ਕਿ ਉਹ ਤੁਸੀਂ ਡੋਰ ਓਪਨ ਕਰੋ, ਔਰ ਉਹ ਪਲਾਸੌਰ ਵਾਲੀ ਸਾਈਡ ਉਹਨਾਂ ਨੇ ਗੱਡੀ ਆਪਣੀ, ਜਿਹੜਾ ਉਹ ਛੋਟਾ ਹਾਥੀ ਸੀਗਾ, ਉਹ ਸਾਈਡ 'ਤੇ ਰੋਕਿਆ ਹੋਇਆ ਸੀ। ਕਿਉਂ ਜਦੋਂ ਬਾਅਦ ਦੇ ਵਿੱਚ ਅਸੀਂ ਕੈਮਰਾ ਚੈੱਕ ਕਰਿਆ, ਪਲੇਬੈਕ ਦੇ ਵਿੱਚ ਨਿਕਲਿਆ, ਉਹ ਲੇਡੀਜ਼ ਦੇਖ ਵੀ ਪਲਾਸੌਰ ਵਾਲੀ ਸਾਈਡ ਨੂੰ ਰਹੀ ਸੀ, ਕੋਈ ਉਹਨੇ ਇਸ਼ਾਰਾ ਕਰਨਾ ਸੀ ਕਿ ਮੈਂ ਗੇਟ ਖੁਲ੍ਹਾ ਲਿਆ ਜਾਂ ਕਿੱਦਾਂ ਉਹ ਕਰ ਲਿਆ, ਪਰ ਉਹ ਉਸ 'ਚ ਕਾਮਯਾਬ ਨਹੀਂ ਹੋ ਸਕੇ। ਇਹ ਪਰਿਵਾਰ ਦੀ ਚੌਕਸੀ ਦੇ ਕਾਰਨ ਇਹ ਘਟਨਾ ਹੋਣ ਤੋਂ ਬਚ ਗਈ,
ਪਰਿਵਾਰ ਕੈਮਰੇ 'ਚ ਦੇਖ ਲਿਆ ਤਾਂ ਬਚਤ ਰਹਿ ਗਈ।
ਤਾਂ ਕਰਕੇ ਬਚਤ ਰਹਿ ਗਈ। ਹਾਂਜੀ।
ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਇਸ ਤਰ੍ਹਾਂ ਦੀਆਂ ਘਟਨਾ ਵਾਪਰ ਰਹੀਆਂ ਨੇ, ਗਰੋਹ ਇਸ ਤਰ੍ਹਾਂ ਸਰਗਰਮ ਹੋ ਰਹੇ ਨੇ?
ਹੋਰ ਤਾਂ ਇਹੀ ਹੈ ਜੀ, ਇੱਕ ਤਾਂ CCTV ਕੈਮਰੇ ਜਿਹੜੇ ਪਿੰਡ ਤੋਂ ਬਾਹਰ ਨੇ ਘਰ, ਉਹ ਆਪਣੇ ਕੈਮਰੇ ਲਗਵਾਉਣ ਅਤੇ ਆਪਣੀ ਚੌਕਸੀ ਰੱਖਣ। ਬਿਨਾਂ ਮਤਲਬ ਬੇਵਕਤ ਅਗਰ ਕੋਈ ਗੇਟ ਤੁਹਾਡਾ ਨੌਕ ਕਰਦਾ ਤਾਂ ਧਿਆਨ ਨਾਲ ਖੋਲ੍ਹਣ।
ਕੀ ਨਾਂ ਜੀ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਹੈ ਤੇ ਕਿੰਨੇ ਵਜੇ ਦੀ ਘਟਨਾ ਤੇ ਪਰਿਵਾਰ ਉਦੋਂ ਕੀ ਕਰ ਰਿਹਾ ਸੀਗਾ, ਕਿੰਨੇ ਜਾਣੇ ਸੀ ਪਰਿਵਾਰ ਦੇ ਉਹਦੇ?
ਪਰਿਵਾਰ ਦੇ ਮੈਂ ਸੀ ਜੀ, ਮੇਰੇ ਮਿਸਿਸ ਸੀਗੇ ਅਤੇ ਮਾਤਾ ਸੀਗੇ ਜੀ, ਮੇਰਾ ਬੇਟਾ ਸੀ, ਪੜ੍ਹ ਰਿਹਾ ਸੀ। ਅਤੇ ਰਾਤ ਦੇ ਤਕਰੀਬਨ 10:30, 11:30 ਵਜੇ ਦਾ ਟਾਈਮ ਸੀਗਾ ਜੀ। ਅਤੇ ਰਾਤ ਨੂੰ ਸਾਡੇ ਗੇਟ ਅੱਗੇ ਡੋਰਬੈਲ ਵੱਜੀ ਜੀ। ਆ ਕੇ ਇੱਕ ਅਣਪਛਾਤੇ ਲੇਡੀ ਆਏ ਅਤੇ ਉਹਨਾਂ ਨੇ ਪਲਾਸੌਰ ਸਾਈਡ ਤੋਂ ਆਏ ਨੇ ਜੀ। ਆ ਕੇ ਬੈਲ ਵਜਾ ਕੇ ਅਤੇ ਖੜ੍ਹੇ ਰਹੇ, ਅਸੀਂ ਗੇਟ ਨਹੀਂ ਖੋਲ੍ਹਿਆ ਜੀ। CCTV ਦੀ ਮਦਦ ਦੇ ਨਾਲ ਸਾਡਾ ਬਚਾਅ ਰਹਿ ਗਿਆ ਪਰਿਵਾਰ ਦਾ। ਜੇ ਅਸੀਂ CCTV ਨਾ ਹੁੰਦਾ ਤਾਂ ਹੋ ਸਕਦਾ ਸਾਡੇ ਪਰਿਵਾਰ ਦਾ ਨੁਕਸਾਨ ਵੀ ਹੋ ਸਕਦਾ ਸੀ। ਅਤੇ ਉਦੋਂ ਬਾਅਦ ਦੇ ਵਿੱਚ ਉਹ ਇੱਥੋਂ ਅੱਗੇ ਚਲੇ ਗਏ ਸਾਡੇ ਪਿੰਡ ਦੀ ਫਿਰਨੀ ਦੇ ਵੱਲ। ਅੱਗੇ ਉੱਥੋਂ ਫਿਰਨੀ ਦੇ ਵਿੱਚੋਂ ਵਾਪਸ ਆਏ ਨੇਗੇ ਮੁੜ ਕੇ, ਉਦੋਂ ਬਾਅਦ ਦੇ ਵਿੱਚ ਭੋਜੋਵਾਲ ਵੱਲ ਚਲੇ ਗਏ ਨੇ ਜੀ। ਉਸ ਤੋਂ ਬਾਅਦ ਦੇ ਵਿੱਚ 20 ਮਿੰਟ ਬਾਅਦ ਉਹ ਵਾਪਸ ਪਲਾਸੌਰ ਵਾਲੀ ਸਾਈਡ ਦੁਬਾਰੇ ਵਾਪਸ ਚਲੇ ਗਏ।
ਤੁਹਾਡੇ ਗੇਟ ਅੱਗੇ ਕਿੰਨਾ ਕੁ ਟਾਈਮ ਰਹੇ ਨੇ ਜੀ?
ਸਾਡੇ ਗੇਟ ਅੱਗੇ ਜੀ ਉਹ 2-2.5 ਮਿੰਟ ਰੁਕੇ ਰਹੇ ਨੇ ਜੀ।
ਕਿਵੇਂ ਗੇੜੇ ਲਾਉਂਦੇ ਰਹੇ ਇੱਧਰ ਉੱਧਰ?
ਹਾਂਜੀ, ਇੱਧਰ ਉੱਧਰ ਘੁੰਮਦੇ ਰਹੇ ਇੱਥੇ ਅਤੇ ਉਦੋਂ ਬਾਅਦ 'ਚ ਫਿਰ ਅੱਗੇ ਚਲੇ ਗਏ ਸੀਗੇ ਜੀ ਉਹ।
ਉਹਨੂੰ ਦੇਖ ਕੇ ਕਿਵੇਂ ਲੱਗਿਆ ਫਿਰ ਤੁਹਾਨੂੰ ਅੰਦਰ?
ਸਾਨੂੰ ਅੰਦਰ ਡਰ ਦਾ ਮਾਹੌਲ ਰਿਹਾ ਜੀ ਅਤੇ ਪਰਿਵਾਰ ਵੀ ਸਹਿਮਿਆ ਹੋਇਆ ਸੀ ਵੀ ਕੌਣ ਨੇ, ਕੋਈ ਪਤਾ ਨਹੀਂ ਸੀ ਲੱਗ ਰਿਹਾ, ਕਿਉਂਕਿ ਅਣਪਛਾਤੇ ਲੇਡੀ ਸੀਗੇ ਅਤੇ ਅਸੀਂ ਕੁਛ ਕਰ ਨਹੀਂ ਸੀ ਸਕਦੇ। ਇਸ ਕਰਕੇ ਅਸੀਂ ਗੇਟ ਖੋਲ੍ਹਿਆ ਨਹੀਂ ਉਹਨਾਂ ਨੂੰ ਵੀ ਕਿਸੇ ਦਾ ਨਫਾ ਨੁਕਸਾਨ ਨਾ ਹੋ ਜਾਵੇ।
ਤੁਸੀਂ ਇਸ ਕਿਸੇ ਗੁਆਂਢੀ ਨੂੰ ਫੋਨ ਕੀਤਾ ਉਸ ਟਾਈਮ?
ਹਾਂਜੀ ਹਾਂ, ਮੈਂ ਆਪਣੇ ਗੁਆਂਢੀ ਹਰਭਜਨ ਸਿੰਘ ਨੂੰ ਫੋਨ ਕੀਤਾ ਜੀ ਅਤੇ ਉਸ ਤੋਂ ਬਾਅਦ ਮੈਂ ਆਪਣੇ ਚਾਚਾ ਜੀ ਦੇ ਬੇਟੇ ਨਰਿੰਦਰ ਨੂੰ ਫੋਨ ਕੀਤਾ ਜੀ ਵੀ ਆਪਣਾ ਬਚਾਓ ਕਰੋ, ਜੇ ਗੇਟ ਖੜਕਾਉਂਦੇ ਤਾਂ ਗੇਟ ਨਾ ਖੋਲ੍ਹੋ ਜੀ।
ਨਹੀਂ, ਉਸ ਟਾਈਮ ਉਹਨਾਂ ਨੂੰ ਤੁਸੀਂ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਮਤਲਬ ਵੀ ਜੇ ਆਪਾਂ ਪਹਿਲਾਂ ਫੋਨ ਕਰ ਲੈਂਦੇ?
ਨਹੀਂ ਜੀ, ਜੇ ਇੰਨੀ ਗੱਲ ਸਾਨੂੰ ਸੁੱਝੀ ਨਹੀਂ ਜੀ। ਜੇ ਅਸੀਂ ਇੰਨਾ ਘਬਰਾਹਟ ਹੋਈ ਹੋਈ ਸੀ, ਜੇ ਇੰਨੀ ਗੱਲ ਸੁੱਝਦੀ ਹੁੰਦੀ ਤਾਂ ਅਸੀਂ ਪਿੰਡ ਨੂੰ ਸਾਰਾ ਇਕੱਠਾ ਕਰ ਲੈਣਾ ਸੀ ਅਤੇ ਇਹ ਨਹੀਂ ਪਤਾ ਉਹਨਾਂ ਕੋਲ ਕੋਈ ਹਥਿਆਰ ਹੋਣ ਜਾਂ ਕੁਛ ਵੀ ਹੋ ਸਕਦਾ ਸੀ ਜੀ।
ਵੀ ਘਬਰਾਹਟ ਹੋਈ ਪਈ ਸੀ,
ਰਾਤ ਨੂੰ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ ਜੀ।
ਮਨ 'ਚ ਡਰ ਦਾ ਮਾਹੌਲ ਬਣਿਆ ਹੋਇਆ। ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਲੋਕਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਵੀ ਅਗਰ ਕੋਈ ਤੁਹਾਡੀ ਡੋਰ ਬੈਲ ਵਜਾਉਂਦਾ ਜਾਂ ਗੇਟ ਖੜਕਾਉਂਦਾ ਤਾਂ ਬਿਨਾਂ ਤੁਸੀਂ ਜਾਣੇ ਪਛਾਣੇ ਅਗਲੇ ਤੋਂ ਗੇਟ ਨਾ ਖੋਲ੍ਹੋ। ਇਹੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ।
ਹੁਣ ਥਾਣੇ ਤੁਸੀਂ ਇਤਲਾਹ ਕਰ ਦਿੱਤੀ?
ਹਾਂਜੀ, ਅਸੀਂ ਥਾਣੇ ਚੌਂਕੀ ਭਲਵਾਨ ਇਤਲਾਹ ਕਰ ਦਿੱਤੀ।
ਇੱਕ ਮਿੰਟ, ਛੱਡੋ ਛੱਡ ਦਿਓ, ਛੱਡ ਦਿਓ ਬਸ।
ਅੱਛਾ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉੱਧਰ?
ਮੇਰੇ ਕੋਲ ਮੇਰਾ ਵੀਰ ਆ ਜੀ, ਇਹ ਛੋਟਾ ਵੀਰ ਆ, ਮੇਰੇ ਤਾਏ ਦਾ ਬੇਟਾ। ਇਹਨੇ ਮੈਨੂੰ ਕਾਲ ਕਰੀ ਵੀ ਇਸ ਤਰ੍ਹਾਂ ਕਰਕੇ ਵੀਰੇ ਮੈਨੂੰ ਆਪਣੇ ਘਰੇ ਕੋਈ ਬੈਲ ਵਜਾ ਰਿਹਾ, ਜਨਾਨੀ ਆ ਅਤੇ ਉਹਦੇ ਪੈਰ ਨੰਗੇ ਨੇ, ਮਤਲਬ ਵੀ ਮੈਨੂੰ ਸ਼ੱਕੀ ਲੱਗਦੇ ਨੇ, ਅਤੇ ਪਿੱਛੇ ਇੱਕ ਟੈਂਪੂ ਖੜ੍ਹਾ ਗਾ ਵੀ ਮਤਲਬ ਉਹ ਦੂਰ ਖੜ੍ਹਾ ਬੰਦ, ਵੀ ਟੈਂਪੂ ਬੰਦ ਆ ਅਤੇ ਪਿੱਛੇ ਖੜ੍ਹਾ। ਅਤੇ ਮੈਨੂੰ ਇਹ ਕਹਿੰਦਾ ਵੀ ਉੱਠ ਕੇ ਦੇਖੋ। ਮੈਂ ਉਦੋਂ ਉੱਠਿਆ ਸੀ, ਉੱਠ ਕੇ ਮੈਂ ਬਾਹਰ ਆਇਆ। ਬਾਹਰ ਆ ਕੇ ਮੈਂ ਥੋੜ੍ਹਾ ਚਿਰ ਮਤਲਬ ਦੇਖਿਆ ਆਲਾ ਦੁਆਲਾ। ਜਦੋਂ ਮੇਰਾ ਸਰੀਰ ਠੀਕ ਹੋਇਆ, ਸੈੱਟ ਹੋਇਆ, ਕਿਉਂਕਿ ਨੀਂਦ 'ਚੋਂ ਉੱਠੇ ਸੀ, ਫਿਰ ਮੈਂ ਜਾ ਕੇ ਦੇਖਿਆ ਤਾਂ ਮੈਨੂੰ ਕੁਛ ਵੀ ਨਜ਼ਰ ਨਹੀਂ ਆਇਆ ਹੈਗਾ। ਫਿਰ ਮੈਂ ਨਵਦੀਪ ਨੂੰ ਕਿਹਾ ਵੀ ਮੈਨੂੰ ਕੁਛ ਨਹੀਂ ਦਿਸਿਆ। ਫਿਰ ਇਹਨੇ ਮੈਨੂੰ ਕਿਹਾ ਵੀ ਵੀਰੇ ਮੈਂ ਦੇਖ ਕੇ ਦੱਸਦਾ ਤੈਨੂੰ। ਉਦੋਂ ਨੂੰ ਜਾ ਚੁੱਕੇ ਸੀ ਜਦੋਂ ਮੈਂ ਉੱਥੇ ਗਿਆ ਜੀ। ਅਤੇ ਮਤਲਬ ਇਹ ਮੈਂ ਇਹ ਦੇਖਿਆ।
ਅਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਫੋਨ ਕਰਿਆ ਵੀ ਨਵਦੀਪ, ਜੇ ਤੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੋਊ ਤਾਂ ਤੂੰ ਮੈਨੂੰ ਦੁਬਾਰਾ ਫੋਨ ਕਰੀਂ ਅਤੇ ਮੈਂ ਫਿਰ ਆਊਂਗਾ ਉੱਠ ਕੇ, ਵੀ ਆਪਾਂ ਦੇਖਾਂਗੇ। ਫਿਰ ਮੈਂ ਜਾ ਕੇ ਮਤਲਬ ਜਾ ਕੇ ਚਲਿਆ ਗਿਆ ਜੀ ਅਤੇ ਪੈ ਗਿਆ ਜਾ ਕੇ।
ਲੋਕਾਂ ਨੂੰ ਕੀ ਕਹੋਗੇ ਇਸ ਟਾਈਮ ਹੁਣ?
ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਨ੍ਹਾਂ ਦੇ ਬਾਹਰ ਘਰ ਨੇ ਉਹ ਥੋੜ੍ਹਾ ਜਿਹਾ ਅਵੇਅਰ ਰਹਿਣ, ਤਾਂ ਕਿ ਇਹ ਜਿਹੜਾ ਇੱਕ ਗਰੋਹ ਆ, ਸਰਗਰਮ ਗਰੋਹ ਆ, ਇਹ ਲੋਕਾਂ ਦੇ ਘਰੇ ਰਾਤ ਨੂੰ ਆਉਂਦੇ ਆ ਜਦੋਂ ਲੋਕ ਸੌਂ ਜਾਂਦੇ ਨੇ, ਅਚਨਚੇਤ ਆ ਕੇ ਬੈਲ ਮਾਰਦੇ ਆ ਜਾਂ ਇਹ ਬੈਲ ਮਤਲਬ ਤੁਹਾਡੇ ਗੇਟ ਖੜਕਾਉਂਦੇ ਆ। ਉਸ ਤੋਂ ਬਾਅਦ ਫਿਰ ਇਹ ਮਤਲਬ ਤੁਹਾਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦੇ ਨਾਲ ਲੜਕੀਆਂ ਵੀ ਨਾਲ ਨੇ ਅਤੇ ਬੰਦੇ ਵੀ ਨੇ, ਇੱਕ ਗਰੋਹ ਆ ਜੋ। ਇਸ ਕਰਕੇ ਤੁਹਾਨੂੰ ਮਤਲਬ ਖਾਸ ਕਰ ਬਾਹਰ ਘਰ ਵਾਲਿਆਂ ਨੂੰ ਮਤਲਬ ਜੀ ਸੁਚੇਤ ਰਹਿਣ ਦੀ ਲੋੜ ਆ, ਤਾਂ ਕਿ ਕੋਈ ਅਜਿਹੀ ਗੱਲ ਨਾ ਹੋਵੇ ਵੀ ਜਿਸ ਨਾਲ ਤੁਹਾਡਾ ਕੋਈ ਨੁਕਸਾਨ ਹੋਵੇ, ਜਾਨੀ ਜਾਂ ਮਾਲੀ ਨੁਕਸਾਨ ਹੋਵੇ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਰਾਤ ਨੂੰ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਆਪਣੇ ਸੜਕਾਂ ਦੇ ਉੱਪਰ ਮਤਲਬ ਪਹਿਰਾ ਲਗਾਇਆ ਜਾਣ ਜਾਂ ਮਤਲਬ ਗਸ਼ਤ ਵਗੈਰਾ ਕਰੀ ਜਾਵੇ, ਤਾਂ ਕਿ ਇਹਨਾਂ ਨੂੰ ਆਪਣੇ ਜਿਹੜੇ ਸ਼ਰਾਰਤੀ ਅਨਸਰ ਨੇ ਇਹਨਾਂ ਨੂੰ ਠੱਲ੍ਹ ਪਾਈ ਜਾ ਸਕੇ।
ਲੱਗਦਾ ਨਹੀਂ ਹੁਣ ਪਿੰਡਾਂ 'ਚ ਥੋੜ੍ਹੇ ਠੀਕਰੀ ਪਹਿਰੇ ਲਾਉਣ ਦੀ ਵੀ ਲੋੜ ਬਣਦੀ ਹੈ?
ਹਾਂਜੀ, ਲੱਗਦਾ ਵੀ ਠੀਕਰੀ ਪਹਿਰੇ ਲਾਉਣ ਦੀ, ਠੀਕਰੀ ਪਹਿਰੇ ਵੀ ਲਾਉਣ ਦੀ ਲੋੜ ਪੈ ਸਕਦੀ ਹੈ ਜੀ, ਪਰ ਠੀਕਰੀ ਪਹਿਰਾ ਵੀ ਕੀ ਕਰੂਗਾ?
ਹੁਣ ਤੁਸੀਂ ਸੋਚਿਆ ਕੋਈ?
ਦੋ ਚਾਰ ਬੰਦਿਆਂ ਨੂੰ ਆ ਕੇ ਇੱਕ ਗਰੋਹ ਦੱਬ ਲੂਗਾ ਤਾਂ ਉਹ ਤਾਂ ਆਪ ਗੇਟ ਖੁਲ੍ਹਾਉਣਗੇ। ਜਾਂ ਤਾਂ ਉਹਨਾਂ ਨੂੰ ਕੋਈ ਨਾ ਕੋਈ ਮਤਲਬ ਹਥਿਆਰ ਵਗੈਰਾ ਜਾਂ ਕੋਈ ਪ੍ਰਸ਼ਾਸਨ ਦਾ ਕੋਈ ਵੱਲੋਂ ਕੋਈ ਦਿੱਤਾ ਜਾਵੇ, ਫਿਰ ਤਾਂ ਹੈਗਾ। ਹੁਣ ਦੋ ਬੰਦੇ ਖੜ੍ਹੇ ਨੇ, ਗਰੋਹ ਆਉਂਦਾ, ਉਹ ਤਾਂ ਆਪ ਜਾ ਕੇ ਗੇਟ ਖੁਲ੍ਹਾਉਣਗੇ ਜੀ। ਮਤਲਬ ਇਹ ਹੈਗਾ ਵੀ ਲੋਕਾਂ ਨੂੰ ਮਤਲਬ ਉਹ ਹੋਣਾ ਚਾਹੀਦਾ ਜੀ, ਸੁਚੇਤ ਹੋਣਾ ਚਾਹੀਦਾ, ਪਰ ਨਾਲ ਪ੍ਰਸ਼ਾਸਨ ਦੀ ਮਦਦ ਹੋਣੀ ਚਾਹੀਦੀ ਹੈ।
ਇਸ ਘਟਨਾ ਤੋਂ ਬਾਅਦ ਪਿੰਡ ਦਾ ਮਾਹੌਲ ਕਿਵੇਂ ਲੱਗਦਾ ਤੁਹਾਨੂੰ?
ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਡਰ ਦਾ ਮਾਹੌਲ ਆ ਜੀ। ਜਿਹੜੇ ਬਾਹਰਲੇ ਘਰ ਨੇ ਉਹ ਖੌਫ 'ਚ ਨੇ ਵੀ ਕਦੋਂ ਕਿਸੇ ਟਾਈਮ ਕੋਈ ਵਾਰਦਾਤ ਵੀ ਹੋ ਸਕਦੀ ਹੈ ਜਾਂ ਕਿਸੇ ਟਾਈਮ ਕੋਈ ਨੁਕਸਾਨ ਮਾਲੀ ਜਾਂ ਜਾਨੀ ਨੁਕਸਾਨ ਹੋ ਸਕਦਾ ਜੀ। ਇਹ ਬਿਲਕੁਲ ਇਹ ਰਿਐਲਿਟੀ ਹੈ ਜੀ।
ਪ੍ਰਸ਼ਾਸਨ ਤੋਂ ਫਿਰ ਕੀ ਮੰਗ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਪ੍ਰਸ਼ਾਸਨ ਨੂੰ ਚੌਕਸ ਹੋਣਾ ਚਾਹੀਦਾ ਜੀ, ਲੋਕਾਂ ਨੂੰ ਵੀ ਚੌਕਸ ਕਰਨਾ ਚਾਹੀਦਾ ਔਰ ਉਹਨਾਂ ਨੂੰ ਗਸ਼ਤ ਵਗੈਰਾ ਰਾਤ ਨੂੰ ਆਪਣੀਆਂ ਗੱਡੀਆਂ ਵਗੈਰਾ ਜੋ ਦਿੱਤੀਆਂ ਨੇ, ਹੁਣ ਭਗਵੰਤ ਮਾਨ ਨੇ ਬੜਾ ਕਰਿਆ ਹੋਇਆ ਜੀ, ਆਪਣੀਆਂ ਜਿਹੜੀਆਂ ਗੱਡੀਆਂ ਚੱਲਦੀਆਂ ਨੇ, ਇਹਨਾਂ ਨੂੰ ਵੀ ਕਹਿਣਾ ਚਾਹੀਦਾ ਜੀ ਵੀ ਪੈਟਰੋਲਿੰਗ ਵਗੈਰਾ ਕਰਨ ਇਹ, ਤਾਂ ਕਿ ਮਤਲਬ ਜਿਹੜਾ ਪ੍ਰਸ਼ਾਸਨ ਆ ਆਪਣੇ ਸ਼ਰਾਰਤੀ ਅਨਸਰ ਨੇ, ਨਸ਼ਾ ਕਰਨ ਵਾਲੇ ਬੰਦੇ ਨੇ ਜਾਂ ਜੋ ਵੀ ਨੇ, ਇਹ ਜੋ ਰਾਤ ਨੂੰ ਮਤਲਬ ਮਾਹੌਲ ਖਰਾਬ ਕਰਦੇ ਨੇ, ਲੋਕਾਂ ਨੂੰ ਲੁੱਟਦੇ ਨੇ, ਇਹਨਾਂ ਨੂੰ ਮਤਲਬ ਨੱਥ ਪਾਉਣ ਦੀ ਲੋੜ ਆ ਜੀ।
ਵਧੀਆ ਗੱਲ।
ਸੁਣਿਆ, ਪਿੰਡ ਦੇ ਲੋਕਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ, ਨਾਲ ਹੀ ਉਸ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਜਿਨ੍ਹਾਂ ਦੇ ਘਰ ਦੀ ਬੈਲ ਵਜਾਈ ਹੈ। ਜੇਕਰ ਤੁਹਾਡੇ ਵੀ ਘਰ ਦੀ ਬੈਲ ਵੱਜਦੀ ਹੈ ਰਾਤ ਦੇ ਸਮੇਂ ਤਾਂ ਸਾਵਧਾਨ ਹੋ ਜਾਓ, ਝੱਟ ਦੇ ਕੇ ਦਰਵਾਜ਼ਾ ਨਾ ਖੋਲ੍ਹਿਓ, ਫੇਰ ਨਾ ਕਿਹੋ ਤੁਹਾਡੇ ਨਾਲ ਵੀ ਕੋਈ ਅਣਸੁਖਾਵੀਂ ਘਟਨਾ ਵਾਪਰ ਗਈ। ਪੁਲਿਸ ਨੂੰ ਸੂਚਿਤ ਕੀਤਾ ਜਾਵੇ ਜੇਕਰ ਕੋਈ ਇਸ ਤਰੀਕੇ ਨਾਲ ਬੈਲ ਵਜਾਉਂਦਾ, ਕਿਉਂਕਿ ਇਹ ਗੈਂਗ ਹੁਣ ਕਾਫੀ ਐਕਟਿਵ ਨਜ਼ਰ ਆ ਰਿਹਾ, ਖਾਸ ਕਰਕੇ ਸੰਗਰੂਰ ਹਲਕੇ ਦੇ ਵਿੱਚ। ਤਾਂ ਸੰਗਰੂਰ ਵਾਲੇ ਜ਼ਰੂਰ ਸਾਵਧਾਨ ਰਹਿਣ।